21ਵੀਂ ਸਦੀ ਆ ਕਹਿੰਦੇ ਯੁੱਗ ਵਿਗਿਆਨ ਦਾ, ਪਰ ਫਿਰ ਵੀ ਆਪਣੇ ਪੰਜਾਬ ਦੇ ਵਿੱਚ ਲਾ ਲਓ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਜਿੱਥੇ ਕਿ ਸਾਰੇ ਲੋਕ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਜਾਤ ਪਾਤ ਨੂੰ ਲੈ ਕੇ ਘਟਨਾਵਾਂ ਹੋ ਰਹੀਆਂ। ਇੱਕ ਬਹੁਤ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ ਜੈਤੋ ਤੋਂ, ਜਿੱਥੇ ਕਿ ਇੱਕ ਛੋਟੇ ਜਿਹੇ ਬੱਚੇ ਨੂੰ ਸਕੂਲ ਦੇ ਵਿੱਚੋਂ ਬਾਹਰ ਕੱਢਤਾ ਗਿਆ। ਕਿਉਂ ਕੱਢਿਆ ਬਾਹਰ? ਕਹਿੰਦੇ ਛੋਟੀ ਕਾਸਟ ਦਾ ਬੱਚਾ। ਸਕੂਲ ਦਾ ਨਾਂ ਸੀਗਾ DAV convent school Jaito. ਤੇ 21ਵੀਂ ਸਦੀ ਹੈ ਜਿੱਥੇ ਆਪਾਂ ਕਹਿੰਦੇ ਆ ਵੀ 21ਵੀਂ ਸਦੀ ਦੇ ਵਿੱਚ ਸੰਵਿਧਾਨ ਨੇ ਵੀ ਸਾਰਿਆਂ ਨੂੰ ਹੱਕ ਦਿੱਤਾ ਵੀ ਸਾਰੇ ਬਰਾਬਰ ਆ, ਤੇ ਸਾਰੇ ਲੋਕ ਕਹਿੰਦੇ ਆ ਵੀ ਪੜ੍ਹੇ ਲਿਖੇ ਆ, ਕੋਈ ਜਾਤ ਪਾਤ ਨਹੀਂ, ਕੋਈ ਊਚ ਨੀਚ ਨਹੀਂ, ਸਾਰੇ ਬਰਾਬਰ ਆ। ਪਰ ਫਿਰ ਵੀ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਜਿੱਥੇ ਕਿ ਨਿੱਕੇ ਨਿੱਕੇ ਬੱਚਿਆਂ ਨੂੰ ਸਕੂਲ ਦੇ ਵਿੱਚੋਂ ਸਿਰਫ ਇਸ ਕਰਕੇ ਕੱਢਿਆ ਜਾ ਰਿਹਾ ਕਿ ਉਹ ਛੋਟੀ ਜਾਤੀ ਨੂੰ ਬਿਲੋਂਗ ਕਰਦੇ ਆ ਜਾਂ ਛੋਟੀ ਜਾਤ ਦੇ ਹਨ। ਤੇ ਸਾਰੀ ਗੱਲ ਕੀ ਆ, ਆਜੋ ਆਪਾਂ ਕਰਦੇ ਹਾਂ ਗੱਲਬਾਤ ਬੱਚੇ ਨਾਲ ਤੇ ਬੱਚੇ ਦੇ ਮਾਪਿਆਂ ਦੇ ਨਾਲ ਕੀ ਗੱਲਬਾਤ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ ਗਿੱਲ। ਜਿਵੇਂ ਤੁਸੀਂ ਪਹਿਲਾਂ ਇੰਟਰੋ ਵਿੱਚ ਵੇਖ ਹੀ ਲਿਆ, ਤੁਹਾਨੂੰ ਸਾਰੀ ਗੱਲਬਾਤ ਦੱਸੀ ਹੈ ਕਿ 21ਵੀਂ ਸਦੀ ਜਿੱਥੇ ਕਿ ਆਪਾਂ ਸਾਰੇ ਲੋਕ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਆਪਾਂ ਸੰਵਿਧਾਨ ਵੀ ਕਹਿੰਦਾ ਕਿ ਸਾਰੇ ਲੋਕ ਬਰਾਬਰ ਆ, ਊਚ ਨੀਚ ਜਾਤ ਪਾਤ ਤੋਂ ਲੋਕ ਮੁਕਤ ਹੋ ਚੁੱਕੇ ਆ, ਸਾਰੇ ਲੋਕ ਇੱਕ ਆ, ਸੇਮ ਆ। ਪਰ ਤੁਹਾਨੂੰ ਦੱਸਿਆ ਜਿਵੇਂ ਜੈਤੋ ਦੇ ਵਿੱਚ ਇੱਕ ਘਟਨਾ ਹੁੰਦੀ ਹੈ, DAV school ਦੇ ਵਿੱਚੋਂ ਛੋਟਾ ਜਿਹਾ ਬੱਚਾ ਇੱਥੇ ਬੈਠਾ, ਬੱਚੇ ਦਾ ਫਾਦਰ ਸਾਹਿਬ ਬੈਠੇ ਆ, ਪਿਤਾ ਜੀ ਬੈਠੇ ਆ, ਕਿ ਬੱਚੇ ਨੂੰ ਸਕੂਲ ਦੇ ਵਿੱਚੋਂ ਬਾਹਰ ਕੀਤਾ ਜਾਂਦਾ। ਕੀ ਆ ਸਾਰੀ ਗੱਲਬਾਤ, ਆਪਾਂ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਪਹਿਲਾਂ ਤਾਂ ਆਪਣਾ ਸ਼ੁਭ ਨਾਮ ਦੱਸੋ ਕੀ ਹੈ?
ਕਮਲਜੀਤ ਕੁਮਾਰ ਹੈ ਜੀ ਮੇਰਾ ਨਾਮ।
ਕਮਲਜੀਤ ਕੁਮਾਰ। ਬਾਈ ਤੁਸੀਂ ਜੈਤੋ ਦੇ ਰਹਿਣ ਵਾਲੇ ਹੋ?
ਹਾਂਜੀ, ਜੈਤੋ ਦੇ ਰਹਿਣ ਵਾਲੇ।
ਤੇ ਆਪਣੇ ਬੱਚੇ ਦਾ ਕੀ ਨਾਮ ਹੈ? ਇਹ ਬੱਚਾ ਸੀ ਬਾਈ?
ਸ਼ਿਵਮ ਕੁਮਾਰ।
ਸ਼ਿਵਮ ਕੁਮਾਰ। ਸ਼ਿਵਮ ਕੁਮਾਰ ਪੁੱਤ ਠੀਕ ਹੈ। ਬਾਈ ਕੀ ਮਸਲਾ ਹੁੰਦਾ ਸਾਰਾ, ਜਿਹੜੀ ਗੱਲਬਾਤ ਹੁੰਦੀ ਹੈ, ਜਿਹੜੀ ਅੱਜ ਚਰਚਾ ਦਾ ਵਿਸ਼ਾ ਬਣਿਆ ਪਿਆ ਸਾਰੇ ਹੀ ਆਪਣੇ ਨਾ, ਆਪਾਂ ਨਿਊਜ਼ ਵੇਖ ਰਹੇ ਹਾਂ, ਚੈਨਲਾਂ ਤੇ ਚੱਲ ਰਹੀ ਹੈ, ਕੀ ਗੱਲਬਾਤ ਸੀ ਸਾਰੀ?
ਇਹ ਸਕੂਲ ਰੈਗੂਲਰ ਜਾ ਰਿਹਾ ਸੀ, ਕੋਈ ਪਰੇਸ਼ਾਨੀ ਨਹੀਂ ਸੀ ਇਸਨੂੰ, ਵੈਨ 'ਤੇ ਵੀ ਜਾਂਦਾ ਸੀ, ਅਸੀਂ ਵੀ ਛੱਡ ਕੇ ਆਉਂਦੇ ਰਹੇ।
ਕੀ ਨਾਂ ਸੀ ਪਹਿਲਾਂ ਸਕੂਲ ਦਾ ਨਾਮ ਦੱਸੋ?
DAV public school Jaito.
DAV public school Jaito, ਇਹ ਕੋਈ ਇੰਗਲਿਸ਼ ਮੀਡੀਅਮ ਸਕੂਲ ਹੈ ਜਾਂ?
ਮੀਡੀਅਮ ਸਕੂਲ ਆ, ਪ੍ਰਾਈਵੇਟ ਸਕੂਲ ਆ ਇਹ।
ਠੀਕ ਹੈ। ਤੇ ਉਸ ਤੋਂ ਬਾਅਦ ਬਈ ਕੀ ਗੱਲਬਾਤ ਹੁੰਦੀ ਹੈ, ਕੀ ਸਾਰੀ ਗੱਲਬਾਤ ਕੀ ਹੈ, ਹੁਣ ਦੱਸੋ ਬਈ ਇਸਦਾ।
ਇਹਨੂੰ ਜਾਤੀ ਤੌਰ 'ਤੇ ਟੌਰਚਰ ਕੀਤਾ ਜਾ ਰਿਹਾ ਬੱਚੇ ਨੂੰ ਜੀ।
ਅੱਛਾ।
ਹਾਂਜੀ, ਇਸ ਨੂੰ ਛੱਡਣ ਗਏ, ਮੇਰੇ ਸਾਹਮਣੇ ਨੂੰ ਕਿਹਾ ਵੀ ਅਸੀਂ ਵਾਲਮੀਕਾਂ ਦੇ ਬੱਚੇ ਸਕੂਲ ਵਿੱਚ ਨਹੀਂ ਰੱਖਣੇ।
ਠੀਕ ਹੈ। ਤੇ ਇਹ ਬਈ ਬੱਚੇ ਦੀ ਉਮਰ ਕਿੰਨੇ ਸਾਲ ਆ?
ਇਹ 5 ਸਾਲ ਦਾ ਹੁਣ ਹੋਇਆ।
ਬੱਚੇ 5 ਸਾਲ ਦਾ। ਸ਼ਿਵਮ, ਬੱਚੇ ਦਾ ਸ਼ਿਵਮ।
ਸ਼ਿਵਮ ਹੈ ਜੀ।
ਪੁੱਤ ਕਿਵੇਂ ਆ? ਠੀਕ ਹੈ? ਠੀਕ ਹੈ। ਸਕੂਲ ਜਾਣ ਨੂੰ, ਪੜ੍ਹਨ ਨੂੰ ਜੀ ਕਰਦਾ? ਜਾਣਾ ਸਕੂਲੇ?
ਹਾਂ।
ਜਾਣਾ ਸਕੂਲੇ?
ਪ੍ਰਿੰਸੀਪਲ ਨੇ ਕੀ ਕਿਹਾ?
ਪ੍ਰਿੰਸੀਪਲ ਨੇ ਕੀ ਕਿਹਾ ਸੀ ਪੁੱਤ? ਦੱਸੋ।
ਮਾਰਾ?
ਮਾਰਾ ਸੀ ਤੁਹਾਨੂੰ? ਵੇਖੋ ਬਈ ਬੱਚਾ ਦੱਸ ਵੀ ਰਿਹਾ ਕਿ ਬਈ ਮਾਰਿਆ ਵੀ ਸੀ ਬੱਚੇ।
ਹਾਂ, ਮੇਰੇ ਸਾਹਮਣੇ ਉਹਨੂੰ ਬਾਂਹ ਫੜ ਕੇ ਖਿੱਚ ਕੇ ਲਿਆਇਆ, ਕਹਿੰਦਾ ਅਸੀਂ ਨਹੀਂ ਰੱਖਣਾ ਇਹਨੂੰ।
ਇਹ ਸਾਰੀ ਘਟਨਾ ਕੀ ਹੋਈ, ਇੱਕ ਵਾਰੀ ਖੁੱਲ੍ਹ ਕੇ ਬਈ ਸਾਰੇ ਦਰਸ਼ਕਾਂ ਨੂੰ ਦੱਸੋ ਕੀ ਗੱਲ ਹੋਈ ਸੀ ਬਈ, ਕਿਵੇਂ ਸੀ ਫੀਸ, ਪਹਿਲਾਂ ਤਾਂ ਤੁਸੀਂ ਇਹ ਗੱਲ ਦੱਸੋ।
ਫੀਸਾਂ ਕਲੀਅਰ ਆ ਜੀ ਦੀਆਂ, ਸਾਰੀਆਂ ਫੀਸਾਂ ਕਲੀਅਰ ਆ, ਐਡਮਿਸ਼ਨ ਫੀਸ ਭਰੀ ਹੋਈ ਆ। ਤੋ ਜੋ ਮਾੜੀ ਮੋਟੀ ਕੋਈ ਇੱਕ ਅੱਧੇ ਮਹੀਨੇ ਦੀ ਰਹਿੰਦੀ ਆ, ਹਜੇ ਪੇਪਰ ਹੋਣੇ ਆ, ਉਹ ਪੇਪਰਾਂ ਤੱਕ ਕਲੀਅਰ ਹੁੰਦੀ ਹੁੰਦੀ ਆ, ਸਾਰੇ ਸਕੂਲਾਂ 'ਚ ਇਹ ਹੁੰਦਾ।
ਠੀਕ ਹੈ ਬਈ।
ਤੇ ਉਹ ਚੱਲੀ ਜਾਂਦਾ ਸੀਗਾ।
ਫੀਸ ਦਾ ਵੀ ਅਸੀਂ ਕਿਹਾ ਵੀ ਫੀਸ ਵੀ ਜੇ ਕੋਈ ਇੱਕ ਅੱਧੇ ਮਹੀਨੇ ਦੀ ਰਹਿੰਦੀ ਹੈ ਤਾਂ ਅਸੀਂ ਭਰ ਦਿੰਦੇ ਹਾਂ, ਕੋਈ ਦਿੱਕਤ ਨਹੀਂ ਉਹਦੇ 'ਚ। ਉਹ ਕਹਿੰਦਾ ਵੀ ਅਸੀਂ ਇਹ ਬੱਚੇ ਨੂੰ ਹੀ ਨਹੀਂ ਰੱਖਣਾ ਗਾ।
ਅੱਛਾ।
ਉਹਨੇ ਸਿੱਧਾ ਜਾਤੀ ਨੂੰ ਟਾਰਗੇਟ ਕਰਕੇ ਬੋਲਿਆ ਵੀ ਅਸੀਂ ਵਾਲਮੀਕਾਂ ਦਾ ਬੱਚਾ ਹੀ ਨਹੀਂ ਸਕੂਲ ਵਿੱਚ ਰੱਖਣਾ। ਇਹ ਮੇਰੀ ਮਰਜ਼ੀ। ਅਸੀਂ ਕਿਹਾ ਜੀ ਕੋਈ ਗਲਤੀ ਹੋ ਗਈ ਬੱਚੇ ਤੋਂ ਸਾਨੂੰ ਦੱਸ ਦਿਓ। ਕਹਿੰਦਾ ਰੱਖਣਾ ਹੀ ਨਹੀਂ, ਸਿੱਧਾ ਜਵਾਬ ਦਿੱਤਾ ਜੀ ਉਹਨੇ।
ਕਿਹੜੀ ਕਲਾਸ ਵਿੱਚ ਪੜ੍ਹ ਰਿਹਾ ਬੱਚਾ?
UKG class ਵਿੱਚ।
UKG ਵਿੱਚ। ਵੇਖੋ ਦਰਸ਼ਕੋ, ਕਹਿੰਦੇ ਵੀ ਸਿੱਧਾ ਜਾਤੀ ਨੂੰ ਟਾਰਗੇਟ ਕੀਤਾ ਗਿਆ, ਜਾਣੀ ਕਿ ਐਡਮਿਸ਼ਨ ਅੱਜ ਤੋਂ ਪਹਿਲਾਂ ਕਿੰਨੇ ਟਾਈਮ ਪਹਿਲਾਂ ਐਡਮਿਸ਼ਨ ਹੋਈ ਵੀ ਹੈ?
ਇੱਕ ਸਾਲ ਪਹਿਲਾਂ ਹੋਈ ਹੈ ਜੀ।
ਇੱਕ ਸਾਲ।
ਸਟਾਰਟਿੰਗ 'ਚ ਜਦੋਂ ਬੱਚੇ ਲੱਗਦੇ ਆ, ਉਦੋਂ ਹੀ ਐਡਮਿਸ਼ਨ ਹੋਈ।
ਉਦੋਂ ਪਹਿਲਾਂ ਰੈਗੂਲਰ ਬੱਚਾ ਜਾਂਦਾ ਸੀ ਸਕੂਲ?
ਜਾਂਦਾ ਸੀ, ਹਾਜ਼ਰੀਆਂ ਲੱਗੀਆਂ ਵੀ ਉੱਥੇ, ਹੋਰ ਪੱਤਰਕਾਰਾਂ ਨੇ ਵੀ ਰਜਿਸਟਰ ਵੀ ਦੇਖਿਆ।
ਠੀਕ ਹੈ।
ਹਾਂਜੀ, ਸਾਰਾ।
ਤੇ ਫਿਰ ਇੱਕੇ ਦਮ ਹੀ ਐਂ ਕੀ ਹੁੰਦਾ ਕਿ ਬਈ ਜਿਹੜਾ ਪ੍ਰਿੰਸੀਪਲ ਕਹਿ ਦਿੰਦਾ ਵੀ ਮੈਂ ਰੱਖਣਾ ਨਹੀਂ ਬੱਚਾ, ਜਾਂ ਕਿ ਸਕੂਲ ਦੇ ਵਿੱਚ ਕੋਈ ਬੱਚੇ ਦੀ ਛੁੱਟੀ ਵੱਜੀ ਸੀ?
ਵਿਵਾਦਾਂ ਦੇ ਵਿੱਚ ਪਹਿਲਾਂ ਵੀ ਇਹ ਸਕੂਲ ਰਿਹਾ। ਇਹ ਜਦੋਂ ਦਾ ਇਹਨੂੰ 2 ਸਾਲ ਹੋਏ ਆ ਪ੍ਰਿੰਸੀਪਲ ਆਏ ਨੂੰ, ਇਹ ਇੱਕ ਵਾਰ ਸਸਪੈਂਡ ਵੀ ਹੋ ਚੁੱਕਿਆ ਹੈ ਸਕੂਲ ਦੇ ਵਿੱਚ।
ਅੱਛਾ।
ਕੋਈ ਹੋਣੀ ਹੈ ਸਮੱਸਿਆ ਪੂਰੀ ਤਾਂ ਸਾਨੂੰ ਹਜੇ ਨਹੀਂ ਗੱਲ ਦਾ ਪਤਾ, ਪਰ ਇਹ ਕਰਦਾ ਇਸ ਤਰ੍ਹਾਂ ਹੀ ਹਰੇਕ, ਜਿਵੇਂ ਆਪਾਂ ਕਹਿ ਦਈਏ ਇਹਦਾ ਮਾੜਾ ਸੁਭਾਅ।
ਪ੍ਰਿੰਸੀਪਲ ਦਾ। ਕੀ ਨਾਮ ਆ ਪ੍ਰਿੰਸੀਪਲ ਦਾ?
ਮੋਹਿਤ ਕਹਿੰਦੇ ਆ, ਮੋਹਿਤ ਗੁਪਤਾ, ਪਤਾ ਨਹੀਂ ਗਰਗ, ਇਸ ਤਰ੍ਹਾਂ। ਮੋਹਿਤ ਗਰੋਵਰ।
ਮੋਹਿਤ ਗਰੋਵਰ ਆ ਜਿਹੜਾ ਪ੍ਰਿੰਸੀਪਲ ਆ ਸਕੂਲ ਦਾ। ਬੱਚਾ ਰੈਗੂਲਰ ਇਸ ਟਾਈਮ ਸਕੂਲ ਜਾ ਰਿਹਾ ਸੀ ਜਾਂ?
ਜਾ ਰਿਹਾ, ਜਦੋਂ ਦਾ ਇਹ ਆਪਣਾ ਇਹਦਾ ਹੋਇਆ ਰੌਲਾ, ਉਦੋਂ ਦਾ ਨਹੀਂ ਜਾ ਰਿਹਾ ਇਹ।
ਕਿੰਨੇ ਦਿਨ ਹੋ ਗਏ ਜਿਹੜੀ ਘਟਨਾ ਹੋਈ ਨੂੰ?
6 ਤਰੀਕ ਦੀ ਹੈ ਜੀ ਇਹ।
6 ਤਰੀਕ ਦੀ ਘਟਨਾ ਹੋਈ ਹੈ।
ਹਾਂਜੀ, SDM ਸਾਹਿਬ ਨੂੰ ਅਸੀਂ ਦਰਖਾਸਤ ਦਿੱਤੀ ਸੀ, ਉਹਦੇ ਤੇ ਕੋਈ ਸੁਣਵਾਈ ਨਹੀਂ ਹੋਈ ਹੈ।
ਮੰਨ ਲਾ ਜਿਹੜੀ 6 ਨਵੰਬਰ, ਅੱਜ 28 ਨਵੰਬਰ ਹੋ ਚੁੱਕੀ ਹੈ ਨਾ।
ਪਿਛਲੀ ਆ 6 ਨਵੰਬਰ ਨੂੰ।
ਇੰਨੇ ਦਿਨ ਹੋਣ ਦੇ ਇਹ ਜਿਹੜਾ ਮੁੱਦਾ ਬਈ ਹੁਣ ਹਾਈਲਾਈਟ ਹੋਇਆ ਕਿਵੇਂ? ਪਹਿਲਾਂ ਤੁਸੀਂ ਕਿਸੇ ਨਾਲ ਗੱਲ ਨਹੀਂ ਸ਼ੇਅਰ ਕੀਤੀ ਜਾਂ?
ਨਹੀਂ, ਮੈਂ 6 ਤਰੀਕ ਤੋਂ ਹੀ ਕਰੀ ਜਾਂਦਾ ਜੀ। ਹਾਂਜੀ, ਜੋ ਇੱਕ ਦੋ ਵਾਰੀ ਪੱਤਰਕਾਰ ਮੇਰੇ ਨਾਲ ਵੀ ਗਏ ਆ, ਉਹਨਾਂ ਦੇ ਸਾਹਮਣੇ ਵੀ ਕਿਹਾ ਵੀ ਮੈਂ ਨਹੀਂ ਇਸ ਬੱਚੇ ਨੂੰ ਰੱਖਣਾ ਜੀ।
ਅੱਛਾ, ਪੱਤਰਕਾਰਾਂ ਦੇ ਸਾਹਮਣੇ ਵੀ ਪ੍ਰਿੰਸੀਪਲ ਨੇ ਉਸ ਤੋਂ ਬਾਅਦ ਕਿਹਾ ਵੀ ਮੈਂ ਰੱਖਣਾ ਨਹੀਂ ਬੱਚੇ ਨੂੰ?
ਰੱਖਣਾ ਜੀ।
ਤੇ ਕਾਰਨ ਕੀ ਕੀ ਦੱਸ ਰਹੇ ਆ ਉਹ?
ਕਾਰਨ ਉਹ ਕੁਛ ਨਹੀਂ ਦੱਸ ਰਿਹਾ ਜੀ ਹਜੇ। ਜੇ ਦੁਬਾਰਾ ਉਹ ਤੋਂ ਪੁੱਛਦੇ ਆ, ਉਦੋਂ ਟਾਲ ਦਿੰਦਾ, ਮੈਂ ਮੀਟਿੰਗ ਤੇ ਆ, ਮੇਰੇ ਕੋਲ ਹਜੇ ਟਾਈਮ ਹੈ ਨਹੀਂ।
ਠੀਕ ਹੈ।
ਇਹ ਗੱਲਾਂ ਕਰਕੇ ਟਾਲਦੇ।
ਯਾਨੀ ਕਿ ਫਸਟ ਟਾਈਮ ਉਹਨੇ ਕਿਹਾ ਸੀਗਾ ਬਈ ਛੋਟੀ ਜਾਤੀ ਦਾ ਹੋਣ ਕਰਕੇ ਮੈਂ
ਹਾਂ, ਸਿੱਧਾ ਵਾਲਮੀਕ ਕਹਿ ਕੇ ਬੋਲਿਆ ਨਾ ਉਹ, ਵਾਲਮੀਕਾਂ ਦਾ ਬੱਚਾ ਮੈਂ ਸਕੂਲ ਵਿੱਚ ਨਹੀਂ ਰੱਖਣਾ।
ਠੀਕ ਹੈ।
ਹਾਂਜੀ।
ਬਈ ਮਤਲਬ ਜਦੋਂ ਬਈ ਇਹ 6 ਤਰੀਕ
ਅਸੀਂ ਵਾਲਮੀਕ ਜਾਤੀ ਨਾਲ ਸੰਬੰਧ ਰੱਖਦੇ ਹਾਂ ਅਸੀਂ। ਹਾਂਜੀ।
ਠੀਕ ਹੈ। ਮਤਲਬ ਬਈ ਜਦੋਂ 6 ਤਰੀਕ ਤੋਂ ਬਾਅਦ ਇਹ ਘਟਨਾ ਹੁੰਦੀ ਹੈ, ਪ੍ਰਿੰਸੀਪਲ ਨੂੰ ਤੁਸੀਂ ਉਸ ਤੋਂ ਬਾਅਦ ਕਿੰਨੇ ਵਾਰੀ ਫੇਸ ਟੂ ਫੇਸ ਮਿਲ ਚੁੱਕੇ ਹੋ?
ਅਸੀਂ ਇੱਕ ਵਾਰੀ ਰਿਕੁਐਸਟ ਕਰਨ ਗਏ ਸੀ, ਉਸ ਤੋਂ ਬਾਅਦ ਨਹੀਂ ਅਸੀਂ ਗਏ।
ਉਸ ਟਾਈਮ ਤੁਹਾਡੇ ਨਾਲ ਕੌਣ ਕੌਣ ਸੀਗੇ ਜਦੋਂ ਗਏ ਸੀ?
ਕੁਛ ਸੀ ਆਪਣੇ, ਇੱਕ ਤਾਂ ਰੇਸ਼ਮ ਪੱਤਰਕਾਰ ਸੀ ਜੀ।
ਠੀਕ ਹੈ।
ਇੱਕ ਕਿੱਕਰ ਸਿੰਘ ਫਰੀਦਕੋਟ ਤੋਂ ਸੀ ਜੀ।
ਠੀਕ ਹੈ।
ਹਾਂ, ਇਹ
ਉਸ ਦਿਨ ਪ੍ਰਿੰਸੀਪਲ ਦਾ ਕੀ ਕਹਿਣਾ ਸੀਗਾ?
ਉਸ ਦਿਨ ਮੈਂ ਤਾਂ ਬਾਹਰ ਬੈਠ ਗਿਆ ਸੀ, ਉਹਨਾਂ ਨੇ ਗੱਲ ਕੀਤੀ, ਉਸ ਤੋਂ ਬਾਅਦ ਮੈਨੂੰ ਬੁਲਾਇਆ। ਮੈਂ ਸਾਰਾ ਜੋ ਫੀਸਾਂ ਦਾ ਸੀ ਜੋ ਉਹਨੂੰ ਦਿੱਤਾ, ਸਾਰਾ ਕੁਝ ਦੱਸਤਾ ਸੀ। ਉਹਨਾਂ ਨੇ ਇਹ ਗੱਲ ਰਜਿਸਟਰ ਵੀ ਕੀਤੀ, ਹਾਂ ਵੀ ਭਰਿਆ ਹੋਇਆ ਇਹਦਾ ਸਾਰਾ।
ਫੀਸਾਂ ਸਾਰੀਆਂ ਕਲੀਅਰ ਹੈ।
ਹਾਂਜੀ। ਤੇ ਡਾਕੂਮੈਂਟ ਜੋ ਵੀ ਆ ਸਕੂਲ ਦੇ ਵਿੱਚ ਆ ਇਹਦੇ, ਤੇ ਉਹ ਇਹ ਗੱਲ ਤੇ ਅੜਿਆ ਪਿਆ ਵੀ ਇਹ ਬੱਚਾ ਮੈਂ ਰੱਖਣਾ ਨਹੀਂ ਸਕੂਲ ਦੇ ਵਿੱਚ।
ਕੋਈ ਹੋਰ ਵੀ ਸ਼ਹਿਰ ਦੇ ਵਿੱਚ ਵਾਲਮੀਕਾਂ ਦੇ ਬੱਚੇ ਆ ਰਹੇ ਆ ਜਾਂ ਇਕੱਲਾ ਆਪਣਾ ਬੱਚੇ?
ਵਿੱਚ ਹੈਗੇ ਆ ਬਹੁਤ ਬੱਚੇ ਜੀ ਵਾਲਮੀਕਾਂ ਦੇ।
ਜਦੋਂ ਹੋਰ ਬੱਚੇ ਵਾਲਮੀਕਾਂ ਦੇ ਹੈਗੇ ਤੇ ਫਿਰ ਇਸ ਬੱਚੇ ਤੋਂ ਤੁਹਾਨੂੰ ਕੀ ਲੱਗਦਾ ਵੀ ਕੀ ਪ੍ਰੋਬਲਮ ਹੋ ਸਕਦੀ ਹੈ? ਕੋਈ ਨਿੱਜੀ ਕੋਈ ਤੁਹਾਡਾ ਰੌਲਾ ਰੱਪਾ ਹੋਵੇ ਪ੍ਰਿੰਸੀਪਲ ਨਾਲ?
ਨਿੱਜੀ ਤਾਂ ਜੀ ਹੁਣ ਉਹਦੇ ਪੁੱਛੇ ਤੋਂ ਪਤਾ ਲੱਗੂਗਾ ਆਪਾਂ ਨੂੰ ਤਾਂ।
ਯਾਨੀ ਕਿ ਤੁਹਾਡੇ ਵੱਲੋਂ ਕੋਈ ਨਹੀਂ?
ਸਾਡੇ ਵੱਲੋਂ ਕੋਈ ਨਹੀਂ।
ਬਈ ਜਾਣੀ ਕਿ ਤੁਹਾਡਾ ਸਹੀ ਸੁਭਾਅ ਚੱਲ ਰਿਹਾ ਪ੍ਰਿੰਸੀਪਲ ਨਾਲ, ਸਹੀ ਤੁਹਾਡਾ ਕੋਈ ਰੌਲਾ ਨਹੀਂ?
ਕੋਈ ਰੌਲਾ ਨਹੀਂ ਹੈ। ਵੱਡੇ ਬੱਚੇ ਸਾਡੇ ਪੜ੍ਹ ਰਹੇ ਆ, 8-8, 9-9 ਸਾਲ ਹੋ ਗਏ ਉਹਨਾਂ ਨੂੰ ਉਸ ਸਕੂਲ ਵਿੱਚ।
ਇਹ ਮਤਲਬ ਇਹ ਬੱਚੇ ਤੁਹਾਡੇ ਹੀ ਆ?
ਸਕੂਲ ਦੇ ਬੱਚੇ ਆ ਇਹ।
ਇਹ ਵੀ ਜਾਣੀ ਕਿ ਤੁਹਾਡੇ ਆਪਦੇ ਹੀ ਵਾਲਮੀਕ ਦੇ ਭਾਈਚਾਰੇ?
ਹਾਂਜੀ, ਆਪਦੇ ਬੱਚੇ।
ਵੀ ਜਾਣੀ ਕਿ ਵੇਖੋ ਦਰਸ਼ਕੋ, ਇਹ ਨਿੱਕਾ ਜਿਹਾ ਪਿਆਰਾ ਜਿਹਾ ਬੱਚਾ ਹੈ ਨਾ, UKG ਵਿੱਚ ਪੜ੍ਹ ਰਿਹਾ। ਇਹਦੇ ਪਿਤਾ ਕਹਿ ਰਹੇ ਵੀ ਇਸੇ ਨਾਲ ਹੀ ਪਤਾ ਨਹੀਂ ਕੋਈ ਦੁਸ਼ਮਣੀ ਕੱਢ ਰਿਹਾ ਜਾਂ ਕੀ ਗੱਲ ਹੈ ਪ੍ਰਿੰਸੀਪਲ, ਵੀ ਇਸ ਬੱਚੇ ਨੂੰ ਨਹੀਂ ਸਕੂਲ 'ਚ ਰੱਖ ਰਿਹਾ। ਇਹਨਾਂ ਦੇ ਦੂਸਰੇ ਬੱਚੇ ਆ ਵੱਡੇ ਇਸੇ ਪਰਿਵਾਰ ਦੇ, ਉਹ ਪੜ੍ਹ ਰਹੇ ਆ, ਇਸ ਬੱਚੇ ਨੂੰ ਸਕੂਲ ਦੇ ਵਿੱਚੋਂ ਕੱਢਿਆ ਜਾ ਰਿਹਾ। ਵੀ ਉਹ ਸਿੱਧਾ ਕਹਿ ਰਿਹਾ ਕਿ ਪ੍ਰਿੰਸੀਪਲ ਨੇ ਕਿਹਾ ਵੀ ਮੈਂ ਵਾਲਮੀਕ ਭਾਈਚਾਰੇ ਦੇ ਬੱਚਿਆਂ ਨੂੰ ਨਹੀਂ ਰੱਖਣਾ। ਇਹੀ ਗੱਲ ਹੋਈ ਹੈ ਨਾ ਬਈ? ਤੇ ਹੁਣ ਤੁਸੀਂ ਬਈ ਕੋਈ ਕਾਰਵਾਈ ਕੋਈ ਕੀਤੀ ਹੈ ਉਸ ਤੋਂ ਬਾਅਦ ਬਈ?
ਕਾਰਵਾਈ ਦੀ ਮੰਗ ਕਰ ਰਹੇ ਹਾਂ ਜੀ, ਹਜੇ ਕੋਈ ਕਾਰਵਾਈ ਨਹੀਂ ਹੋਈ। ਮੈਂ SDM ਸਾਹਿਬ ਨੂੰ ਵੀ ਦਰਖਾਸਤ ਦਿੱਤੀ ਆ, DSP Jaito ਨੂੰ ਵੀ ਦਿੱਤੀ ਹੋਈ ਆ, ਪਰ ਕਾਰਵਾਈ ਹਜੇ ਕੋਈ
ਉਹਨਾਂ ਦਾ ਕੀ ਕਿੰਨਾ ਟਾਈਮ ਹੋ ਗਿਆ ਬਈ ਦਰਖਾਸਤਾਂ ਦਿੱਤੀਆਂ ਨੂੰ?
ਇੱਕ 6 ਤਰੀਕ ਨੂੰ ਹੀ ਦਿੱਤੀ ਸੀ ਮੈਂ, ਨਾਲ ਦੀ ਨਾਲ ਹੀ ਦਿੱਤੀ ਸੀ।
ਤੇ ਉਸ ਤੋਂ ਬਾਅਦ ਮਤਲਬ ਕਿ ਹਜੇ ਤਾਈਂ ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ।
ਕੋਈ ਤੁਹਾਡੀ ਉਸ ਤੋਂ ਬਾਅਦ ਪ੍ਰਿੰਸੀਪਲ ਨਾਲ ਗੱਲ ਹੋਈ ਹੋਵੇ ਜਾਂ ਕੋਈ?
ਨਹੀਂ, ਕੋਈ ਗੱਲ ਨਹੀਂ ਹੋਈ ਹੈ।
ਤੇ ਕੋਈ ਤੁਹਾਡੀ ਵਾਰਤਾਲਾਪ ਨਹੀਂ ਹੋਈ?
ਨਹੀਂ ਵਾਰਤਾ, ਅਸੀਂ ਤਾਂ ਸਰਕਾਰ ਤੋਂ ਆਪਦੇ ਇਨਸਾਫ ਦੀ ਮੰਗ ਕਰਦੇ ਹਾਂ।
ਕੋਈ ਆਪਣੇ ਜਿਵੇਂ ਜੈਤੋ ਦੇ MLA ਆ ਜਾਂ ਕੋਈ, ਕਿਸੇ ਨਾਲ ਵੀ ਨਹੀਂ ਤੁਹਾਡੀ ਗੱਲ?
ਕਿਸੇ ਨਾਲ ਨਹੀਂ।
ਜਾਂ ਤੁਹਾਡੇ ਨਾਲ ਕਿਸੇ ਨੇ ਰਾਬਤਾ ਕਰਨਾ?
ਨਹੀਂ, ਕੋਈ ਰਾਬਤਾ ਨਹੀਂ ਹੋਇਆ।
ਸੋ ਵੇਖੋ ਦਰਸ਼ਕੋ, ਆਪਾਂ ਤੁਹਾਡੇ ਸਾਹਮਣੇ ਜਿਹੜਾ ਇਹ ਮੁੱਦਾ ਲੈ ਕੇ ਆਂਦਾ, ਆਪਾਂ ਕੋਸ਼ਿਸ਼ ਕਰਾਂਗੇ ਪ੍ਰਿੰਸੀਪਲ ਦੇ ਨਾਲ ਵੀ ਗੱਲ ਕਰਨ ਦੀ, ਉਹਨਾਂ ਦਾ ਪੱਖ ਵੀ ਆਪਾਂ ਤੁਹਾਡੇ ਸਾਹਮਣੇ ਰੱਖਾਂਗੇ ਕਿ ਬੱਚਾ ਵੇਖੋ, ਛੋਟੀ ਜੀ ਉਮਰ ਦਾ ਬੱਚਾ, ਕਿੰਨੇ ਸਾਲ ਦੀ ਉਮਰ ਹੈ?
5 ਸਾਲ।
5 ਸਾਲ ਬੱਚੇ ਦੀ ਉਮਰ ਹੈ, UKG class ਵਿੱਚ ਪੜ੍ਹ ਰਿਹਾ। ਇਸ ਬੱਚੇ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ। ਇਸ ਦੇ ਪਿਤਾ ਦਾ ਕਹਿਣਾ ਹੈ ਕਿ 6 ਤਰੀਕ ਦੀ ਗੱਲਬਾਤ ਹੈ, ਅੱਜ 28 ਤਰੀਕ ਹੋ ਚੁੱਕੀ ਹੈ, ਬਈ ਬੱਚੇ ਦੀ ਬਾਂਹ ਫੜ ਕੇ ਪ੍ਰਿੰਸੀਪਲ ਨੇ ਬਾਹਰ ਕੱਢਤਾ ਸੀਗਾ ਬਈ ਅਸੀਂ ਵਾਲਮੀਕ ਭਾਈਚਾਰੇ ਦੇ ਬੱਚਿਆਂ ਨੂੰ ਨਹੀਂ ਪੜ੍ਹਾਉਣਾ। ਹਾਲਾਂਕਿ ਹੋਰ ਬੱਚੇ ਆ ਜਿਹੜੇ ਵਾਲਮੀਕ ਭਾਈਚਾਰੇ ਦੇ, ਉਹ ਉਸੇ ਸਕੂਲ ਦੇ ਵਿੱਚ ਪੜ੍ਹ ਰਹੇ ਆ, ਪਰ ਇਸੇ ਬੱਚੇ ਦੇ ਨਾਲ ਪਤਾ ਨਹੀਂ ਕੋਈ ਕਿਉਂ ਰੰਜਿਸ਼ ਕੱਢ ਰਿਹਾ, ਕਿਉਂ, ਕੀ ਗੱਲਬਾਤ ਹੈ, ਇਹ ਆਪਾਂ ਪ੍ਰਿੰਸੀਪਲ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਟਾਈਮ ਦੇ ਉੱਤੇ 21ਵੀਂ ਸਦੀ ਚੱਲ ਰਹੀ ਹੈ, ਹਰ ਕੋਈ ਪੜ੍ਹਿਆ ਲਿਖਿਆ, ਇੱਕ ਪ੍ਰਿੰਸੀਪਲ ਤਾਂ ਬਹੁਤ ਵੱਡਾ ਜਾਣੀ ਕਿ ਜ਼ਿੰਮੇਵਾਰੀ ਵਾਲਾ ਅਹੁਦਾ ਹੁੰਦਾ ਸਕੂਲ ਦੇ ਵਿੱਚ। ਜੇ ਆਪਾਂ ਸਕੂਲ ਦੇ ਜਿੱਥੋਂ ਆਪਾਂ ਸਿੱਖਿਆ ਪ੍ਰਾਪਤ ਕਰਦੇ, ਜਿੱਥੋਂ ਆਪਾਂ ਕਹਿੰਦੇ ਹਾਂ ਪੜ੍ਹੇ ਲਿਖੇ ਹੁੰਦੇ ਹਾਂ, ਆਪਾਂ ਪੜ੍ਹਦੇ ਲਿਖਦੇ ਹਾਂ, ਪ੍ਰਿੰਸੀਪਲ ਹੋ ਕੇ ਇੱਦਾਂ ਦੇ ਕੰਮ ਕਰ ਰਿਹਾ ਤਾਂ ਫਿਰ ਬਹੁਤ ਮਾੜੀ ਗੱਲ ਆ। ਆਪਾਂ ਪ੍ਰਿੰਸੀਪਲ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਤੁਸੀਂ ਜੁੜੇ ਰਹੋ ਚੈਨਲ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇ ਤੁਸੀਂ ਚਾਹੁੰਦੇ ਹੋ ਪਰਿਵਾਰ ਨੂੰ ਇਨਸਾਫ ਮਿਲੇ, ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਜਾਇਜ਼ ਹੈ ਇੱਦਾਂ ਕਰਨਾ, ਕਿੰਨਾ ਕੁ ਸਹੀ ਹੈ, ਪਰਿਵਾਰ ਨਾਲ ਧੱਕਾ ਕੀਤਾ ਜਾ ਰਿਹਾ। ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਇਨਸਾਫ ਮਿਲ ਸਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।
ਪੇਰੈਂਟਸ ਵੱਲੋਂ ਆਰੋਪ ਹੈਗਾ ਕਿ ਸਾਨੂੰ ਜਿਹੜਾ ਪ੍ਰਿੰਸੀਪਲ ਸਾਹਿਬ ਹੈ, ਉਹ ਇੱਕ ਤਾਂ ਸਾਡੇ ਬੱਚੇ ਨਾਲ ਕਿਸੇ ਕਿਸਮ ਦਾ ਜਾਤੀ ਵਿਤਕਰਾ ਕਰ ਰਿਹਾ ਔਰ ਦੂਸਰੀ ਗੱਲ ਕਿ ਸਾਡੇ ਜਿਹੜੇ ਪਹਿਲਾਂ ਬੱਚੇ ਪੜ੍ਹਦੇ, ਉਹਨਾਂ ਨੂੰ ਵੀ ਨਹੀਂ ਪੜ੍ਹਨ ਦੇ ਰਹੇ।
ਬੱਚੇ ਦਾ ਨਾਮ ਕੀ ਹੈ ਜੀ? ਕਿਹੜੀ ਕਲਾਸ ਦਾ ਬੱਚਾ?
ਸ਼ਿਵਮ ਬੱਚਾ ਹੈ ਕੋਈ LKG ਦਾ ਦੱਸ।
ਕਮਲਦੀਪ।
5 ਸਾਲ ਉਮਰ ਹੈ।
5 ਸਾਲ ਦੀ।
ਅੱਛਾ। ਜਿੰਨਾ ਉਹ ਸਾਨੂੰ ਬੱਚੇ ਬਾਰੇ ਪਤਾ ਹੈ, ਬੱਚੇ ਦੀ ਸਾਡੇ ਕੋਲ ਡਾਕੂਮੈਂਟ ਹੀ ਕੰਪਲੀਟ ਨਹੀਂ ਆਏਗੇ ਤੇ ਬੱਚੇ ਸਾਡੇ ਕੋਲ ਰਜਿਸਟ੍ਰੇਸ਼ਨ ਕਨਫਰਮ ਨਹੀਂ ਹੋਏਗੀ, ਐਡਮਿਸ਼ਨ ਕਨਫਰਮ ਨਹੀਂ ਹੋਏਗੀ।
ਜੀ।
ਸਿਰਫ ਰਜਿਸਟ੍ਰੇਸ਼ਨ ਉਸ ਬੇਸ ਤੇ ਹੋਈ ਸੀ ਕਿ ਇਹ ਫਲਾਨੀ ਡੇਟ ਤੱਕ ਜੋ ਵੀ ਉਹਨਾਂ ਨੇ ਉਦੋਂ ਕਿਹਾ ਸੀ ਦੇ ਦਾਂਗੇ ਅਸੀਂ ਡਾਕੂਮੈਂਟ, ਡਾਕੂਮੈਂਟ ਸਾਡੇ ਕੋਲ ਆਏ ਨਹੀਂ।
ਜੀ।
ਤੇ ਅਸੀਂ ਵਾਰ-ਵਾਰ ਬੁਲਾਉਣ ਦੇ ਉੱਤੇ ਵੀ ਇਹਨਾਂ ਨੂੰ ਡਾਕੂਮੈਂਟ ਜਮ੍ਹਾਂ ਕਰਵਾ ਦਿਓ ਤਾਂ ਕਿ ਬੱਚੇ ਦੀ ਐਡਮਿਸ਼ਨ ਕਨਫਰਮ ਹੋ ਜਾਵੇ। ਇਹਨਾਂ ਨੇ ਕੋਈ ਡਾਕੂਮੈਂਟ ਜਮ੍ਹਾਂ ਨਹੀਂ ਕਰਵਾਇਆ ਹੈਗਾ।
ਜੀ।
ਤਾਂ ਉਸ ਬਾਬਤ ਇਹਨਾਂ ਦੇ ਜਿਹੜਾ ਬੱਚੇ ਦਾ ਪਿਓ ਹੈਗਾ, ਠੀਕ ਹੈ, ਉਹ ਆਫਿਸ 'ਚ ਆ ਕੇ ਮੈਨੂੰ ਮਿਲ ਕੇ ਨਹੀਂ ਗਿਆ ਗਾ ਕਿ ਅਸੀਂ ਬੱਚੇ ਦੀ ਫਲਾਣੀ ਤਰੀਕ ਤੱਕ ਚੀਜ਼ ਜਮ੍ਹਾਂ ਕਰਾ ਦਾਂਗੇ, ਤੇ ਅੱਜ ਮਹੀਨਾ ਨਵੰਬਰ ਚੱਲੀ ਜਾਂਦਾ ਹੈ, ਹਜੇ ਤੱਕ ਇਹਨਾਂ ਡਾਕੂਮੈਂਟ ਪੂਰੇ ਨਹੀਂ ਹੋਏਗੇ। ਤੇ ਬੱਚਾ ਅਗਸਤ ਮਹੀਨੇ ਤੋਂ ਬਾਅਦ, ਠੀਕ ਹੈ, ਪਹਿਲਾਂ ਵੀ ਐਬਸੈਂਟ ਕਾਫੀ ਰਹਿੰਦਾ ਰਿਹਾ ਹੈਗਾ ਤੇ ਅਗਸਤ ਮਹੀਨੇ ਤੋਂ ਬਾਅਦ ਤਾਂ ਵੈਸੇ ਸਕੂਲ ਨਹੀਂ ਆਉਂਦਾ ਗਾ।
ਹਾਂ ਸਰ, ਤੁਸੀਂ ਐਡਮਿਸ਼ਨ ਦੀ ਗੱਲ ਕੀਤੀ ਹੈ ਵੀ ਡਾਕੂਮੈਂਟ ਪੂਰੇ ਨਹੀਂ ਸੀ, ਫਿਰ 1 ਸਾਲ ਤੋਂ ਬੱਚਾ ਸਕੂਲ ਦੇ ਵਿੱਚ ਕਿਸ ਤਰ੍ਹਾਂ ਆ ਰਿਹਾ ਸੀ?
ਇੱਕ ਸਾਲ ਮੈਂ ਕਹਿ ਤਾਂ ਰਿਹਾ ਨਾ ਸਰ।
ਜੀ।
ਇੱਕ ਸਾਲ ਤਾਂ ਬੱਚਾ ਆਇਆ ਹੀ ਨਹੀਂਗਾ। ਇਸ ਤਾਂ ਦੇਖੋ, ਜੇ ਬੱਚਾ 2 ਜਾਂ 4 ਦਿਨ ਐਬਸੈਂਟ ਹੋ ਜੇ, ਪਹਿਲਾਂ ਤਾਂ ਲੀਵ ਚੈੱਕ ਕਰਦੇ ਆ, ਜੇ ਲੀਵ ਨਹੀਂ ਆਉਂਦੀ ਘਰੇ ਫੋਨ ਕਰਦੇ ਆ, ਇਹਨਾਂ ਦੇ ਘਰੇ ਫੋਨ ਕਰਕੇ ਬੁਲਾਉਂਦੇ ਆ, ਇਹ ਕਹਿ ਦਾਂਗੇ ਕੋਈ ਨਹੀਂ ਦੇ ਦਾਂਗੇ ਜੀ, ਭੇਜ ਦਾਂਗੇ ਜੀ। ਡਰਾਈਵਰ ਹੱਥ ਵੀ ਬੜੀ ਵਾਰ ਸੁਨੇਹਾ ਭੇਜਿਆ ਹੈਗਾ, ਪਰ ਕੋਈ ਡਾਕੂਮੈਂਟ ਉਹਨਾਂ ਦਾ ਪੂਰਾ ਨਹੀਂ ਆਇਆ ਹੈਗਾ।
ਇੱਕ ਉਹਨਾਂ ਦੇ ਪੇਰੈਂਟਸ
ਹੁਣ ਲਾਸਟ ਵੀਕ ਇਹ ਆਏ ਸੀਗੇ ਜਾਂ 10 ਕੁ ਦਿਨ ਪਹਿਲਾਂ ਆਏ ਸੀ, ਮੈਂ ਇਹਨਾਂ ਨੂੰ ਕਿਹਾ ਵੀ ਡਾਕੂਮੈਂਟ ਪੂਰੇ ਕਰੋ, ਫਿਰ ਬੱਚੇ ਐਡਮਿਸ਼ਨ ਅਸੀਂ ਕੰਸੀਡਰ ਕਰਾਂਗੇ, ਕਿਉਂਕਿ ਬੱਚਾ ਬਹੁਤ ਦੇਰ ਤੋਂ ਐਬਸੈਂਟ ਹੈ, ਬੱਚੇ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਹੈਗਾ, ਬੱਚੇ ਪੜ੍ਹਾਈ ਦਾ ਨੁਕਸਾਨ ਨਾ ਕਰੋ। ਅੱਛਾ, ਫਿਰ ਐਬਸੈਂਟ ਹੋਣ ਦਾ ਕਾਰਨ ਵੀ ਨਹੀਂ ਦੱਸਦੇ, ਨਾ ਸਾਨੂੰ ਫੋਨ ਕਰਕੇ ਦੱਸਦੇ। ਬੱਚਾ ਡਰਾਈਵਰ ਲੈਣ ਜਾਂਦਾ, ਇਹਨਾਂ ਦੇ ਦੋ ਤਿੰਨ ਬੱਚੇ ਹੋਰ ਵੀ ਪੜ੍ਹਦੇ ਹੈਗੇ ਆ, ਉਹ ਬੱਚੇ ਆ ਜਾਂਦੇ, ਦੂਜੇ ਬੱਚੇ ਦਾ ਪੁੱਛਿਆ, ਕਹਿੰਦੇ ਉਹਨੂੰ ਨਹੀਂ ਸੀ ਨਹੀਂ ਭੇਜਣਾ ਗਾ।
ਜੀ।
ਉਹਦਾ ਕੋਈ ਰੀਜ਼ਨ ਸਾਡੇ ਕੋਲ, ਕੋਈ ਲਿਖਤੀ ਸਾਡੇ ਕੋਲ ਐਪਲੀਕੇਸ਼ਨ ਨਹੀਂ ਆਈ ਵੀ ਸਾਡਾ ਬੱਚਾ ਬਿਮਾਰ ਹੈ ਜਾਂ ਕੋਈ ਕੰਮ ਹੈਗਾ ਤਾਂ ਨਹੀਂ ਆ ਸਕਦਾ। ਜੋ ਸਾਡੇ ਕੋਲ ਡਾਕੂਮੈਂਟ ਹੀ ਪੂਰੇ ਨਹੀਂ ਹੋਣਗੇ ਸਰ, ਅਸੀਂ ਫਿਰ ਹਾਰ ਕੇ ਉਹਨਾਂ ਨੂੰ ਕਹਾਂਗੇ ਕਿ ਸਰ ਵੀ ਡਾਕੂਮੈਂਟ ਲਿਆਓ, ਤਾਂ ਹੀ ਅਸੀਂ ਬੱਚੇ ਨੂੰ ਕਲਾਸ 'ਚ ਐਡਮਿਸ਼ਨ ਕਰਕੇ ਬਿਠਾਵਾਂਗੇ। ਬਿਨਾਂ ਡਾਕੂਮੈਂਟ ਤੋਂ ਕੋਈ ਵੀ ਸਕੂਲ ਕਿਵੇਂ ਬਿਠਾ ਲੇਗਾ?
ਤੇ ਇੱਕ ਸਰ ਉਹਨਾਂ ਦਾ ਇਹ ਵੀ ਆਰੋਪ ਹੈਗਾ ਵੀ ਉਹਨਾਂ ਨਾਲ ਜਾਤੀ ਵਿਤਕਰਾ ਜਿਹੜਾ ਹੈਗਾ ਤੁਹਾਡੇ
ਉਹ ਇਸ ਤਰ੍ਹਾਂ ਦਾ ਸਰ ਕੋਈ ਬੇਬੁਨਿਆਦ ਹੈ। ਕਿਸੇ ਵੱਲੋਂ, ਮੇਰੇ ਸਟਾਫ ਵੱਲੋਂ ਵੀ ਜਾਂ ਮੇਰੇ ਵੱਲੋਂ, ਕਿਸੇ ਵੱਲੋਂ ਇਹੋ ਜਿਹੀ ਕੋਈ ਗੱਲ ਕਦੇ ਨਾ ਤਾਂ ਹੋਈ ਹੈ, ਨਾ ਇਨ ਫਿਊਚਰ ਕਿਸੇ ਨਾਲ ਹੋਊਗੀ, ਨਾ ਅਸੀਂ ਇਹੋ ਜਿਹਾ ਕੁਝ ਕਰਦੇ ਹਾਂ।
ਉਹਨਾਂ ਦੇ ਮਾਤਾ ਦਾ ਵੀ ਇਹੀ ਕਹਿਣਾ ਜੀ ਵੀ ਜਦੋਂ ਵੀ ਮੈਂ ਆਪਦੇ ਪੋਤਰਿਆਂ ਕੋਲੇ ਸਕੂਲ ਆਉਣੇ ਆ, ਮੈਨੂੰ ਸਕੂਲ ਵੜਨ ਨਹੀਂ ਦਿੱਤਾ ਜਾਂਦਾ ਤੇ ਮੈਨੂੰ ਬਾਹਰ ਤੋਂ ਹੀ ਮੋੜਿਆ ਜਾਂਦਾ ਹੈਗਾ। ਸਾਡੇ ਨਾਲ ਜਿਹੜੀ ਇਹ ਜਾਤੀ ਵਿਤਕਰੇਬਾਜ਼ੀ ਕੀਤੀ ਜਾਂਦੀ ਹੈ, ਸਾਡੇ ਬੱਚੇ ਪਹਿਲਾਂ ਨਾਲ ਵੀ ਕੀਤੀ ਜਾਂਦੀ ਹੈ।
ਵਾਰ-ਵਾਰ ਆਪਾਂ ਉਹ ਗੱਲ ਦੁਹਰਾਉਂਦੇ ਚੰਗੇ ਨਹੀਂ ਲੱਗਦੇ।
ਜੀ।
ਨਾ ਤਾਂ ਪਹਿਲਾਂ ਕਦੀ ਕੀਤਾ ਗਿਆ, ਨਾ ਹੁਣ ਕੀਤਾ ਜਾਊਗਾ, ਨਾ ਹੀ ਅੱਗੇ ਹੋਊਗਾ। ਅਸੀਂ ਹਰ ਵਾਰੀ ਮਾਤਾ ਜੀ ਨੂੰ ਮਿਲੇ ਹੈਗੇ ਆ, ਠੀਕ ਹੈ, ਉਹ ਆਉਂਦੇ ਆ, ਬੱਚਾ ਛੱਡ ਕੇ ਚਲੇ ਜਾਂਦੇ, ਸਮ ਟਾਈਮ ਲੈਣ ਆ ਜਾਂਦੇ ਹੈਗੇ ਆ ਵੀ ਸਾਡਾ ਅੱਜ ਬੱਚਾ ਬਿਮਾਰ ਹੈ, ਅਸੀਂ ਲੈ ਕੇ ਜਾਣਾ ਹੈਗਾ। ਤਾਂ ਉਹ ਸਾਰੇ ਰਿਕਾਰਡ ਸਾਡੇ ਕੋਲ ਹੈਗੇ ਆ। ਗੇਟ ਪਾਸ ਵੀ ਜਿਹੜੇ ਹੈਗੇ ਆ, ਉਹਨਾਂ ਨੂੰ ਇਸ਼ੂ ਕੀਤੇ ਜਾਂਦੇ ਹੈਗੇ ਜਾਣ ਲੱਗੇ ਵੀ ਤੁਸੀਂ ਆਪਦਾ ਗੇਟ ਪਾਸ ਲੈ ਕੇ ਜਾਓ। ਔਰ ਈਵਨ ਇਹਨਾਂ ਨੂੰ ਮਾਤਾ ਜੀ ਨੂੰ ਵਾਰ-ਵਾਰ ਕਹਿੰਦਾ ਕਿ ਮਾਤਾ ਜੀ ਤੁਸੀਂ ਕਿਰਪਾ ਕਰਕੇ ਜਿਹੜਾ ਬੱਚੇ ਦਾ ਫਾਦਰ ਹੈਗਾ ਉਹਨੂੰ ਜ਼ਰੂਰ ਭੇਜੋ ਤਾਂ ਕਿ ਅਸੀਂ ਉਹਦੇ ਨਾਲ ਗੱਲ ਕਰੀਏ ਵੀ ਡਾਕੂਮੈਂਟ ਕਿਉਂ ਨਹੀਂ ਜਮ੍ਹਾਂ ਕਰਾ ਨਾ ਬੱਚੇ ਦਾ ਬਰਥ ਸਰਟੀਫਿਕੇਟ ਸਾਡੇ ਕੋਲ ਹੈਗਾ, ਨਾ ਬੱਚੇ ਦਾ ਆਧਾਰ ਕਾਰਡ ਸਾਡੇ ਕੋਲ ਆਇਆ।
ਸਰ, ਕੁਝ ਸਮੇਂ ਕੁਝ ਸਮੇਂ ਤੋਂ ਫੀਸ ਵੀ ਪੈਂਡਿੰਗ ਚੱਲਦੀ ਆ ਰਹੀ ਜੀ ਇਹਨਾਂ ਦੀ?
ਫੀਸ ਇਸ ਬੱਚੇ ਦਾ ਜਿਹੜੀ ਹੈਗੀ ਹੈ, ਇਹਨਾਂ ਨੇ ਸਿਰਫ 2000 ਰੁਪਏ ਜਿਹੜਾ ਦਿੱਤਾ ਸੀਗਾ ਐਡਮਿਸ਼ਨ ਵਾਸਤੇ। ਉਹ ਐਡਮਿਸ਼ਨ ਹੋਊਗੀ ਤਾਂ ਹੀ ਪੈਸੇ ਜਮ੍ਹਾਂ ਹੋਊਗਾ ਨਾ। ਅਸੀਂ ਇਹਨਾਂ ਨੂੰ ਕਿਹਾ ਕਿ ਜਾਂ ਤਾਂ ਪੇਮੈਂਟ ਵਾਪਸ ਲੈ ਜਾਓ ਤੇ ਜਾਂ ਤੁਸੀਂ ਐਡਮਿਸ਼ਨ ਵਾਸਤੇ ਫਾਰਮ ਪੂਰੇ ਕਰ ਦਿਓ ਤੇ ਐਡਮਿਸ਼ਨ ਕਰ ਦਿਓ।
ਹਾਂ, ਲੜਕੇ ਜਿਹੜਾ ਬੱਚਾ ਜੀ, ਉਹਦੇ ਫਾਦਰ ਦਾ ਇੱਕ ਇਹ ਵੀ ਐਲੀਗੇਸ਼ਨ ਹੈ ਵੀ ਮੈਨੂੰ ਜਦੋਂ ਵੀ ਮੈਂ ਮਿਲਣ ਵਾਸਤੇ ਆਉਣਾ, ਮੈਨੂੰ ਸਿਰਫ ਰੂਮ ਦੇ ਵਿੱਚੋਂ ਹੀ ਮੋੜਾ ਦਿੱਤਾ ਜਾਂਦਾ, ਮੈਨੂੰ ਬਹਾ ਕੇ। ਇਹ ਗੱਲ ਸਾਡੇ ਸਾਹਮਣੇ ਵੀ ਉਹਨਾਂ ਨੇ ਇਹ ਗੱਲ ਕਹੀ ਹੈ ਜੀ।
ਨਹੀਂ ਨਹੀਂ ਸਰ, ਤੁਸੀਂ ਚਾਹੇ ਹੁਣੇ ਬੁਲਾ ਕੇ ਉਹਨਾਂ ਨੂੰ ਪੁੱਛ ਲਓ। ਪਿਛਲੇ ਹਫਤੇ ਜਾਂ 10 ਦਿਨ ਪੁਰਾਣੀ ਗੱਲ ਹੈ ਜਾਂ ਜਦੋਂ ਵੀ, ਮੈਨੂੰ ਐਗਜ਼ੈਕਟ ਡੇਟ ਨਹੀਂ ਯਾਦ, ਇਹਨਾਂ ਦਾ ਬੱਚੇ ਦਾ ਫਾਦਰ ਤੇ ਬੱਚੇ ਦਾ ਵੱਡਾ ਜਿਹੜਾ ਤਾਇਆ ਕਹਿ ਲਓ, ਯਾਨੀ ਫਾਦਰ ਦਾ ਵੱਡਾ ਭਰਾ, ਵੱਡਾ ਭਰਾ ਹੀ ਅੱਗੇ ਗੱਲ ਕਰਕੇ ਜਾਂਦਾ ਸੀ। ਵੱਡਾ ਭਰਾ ਹੀ ਉਦੋਂ ਗੱਲ ਕਰਨ ਮੇਰੇ ਆਫਿਸ ਆਇਆ। ਈਵਨ ਜਿਹੜਾ ਬੱਚੇ ਦਾ ਰੀਅਲ ਫਾਦਰ ਉਹ ਬਾਹਰ ਬੈਠਾ ਸੀਗਾ। ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਉਹਨਾਂ ਨੂੰ ਬੁਲਾਓ ਤੁਸੀਂ। ਕਹਿੰਦੇ ਕੋਈ ਨਹੀਂ ਜੀ, ਮੈਂ ਚੱਲਣਾ ਜੀ, ਅੱਗੇ ਗੱਲ ਅਗਲੀ ਕਾਰਵਾਈ ਉਹ ਆਪੇ ਕਰਨਗੇ।
ਤੁਹਾਡਾ ਸ਼ੁਭ ਨਾਮ ਸਰ?
ਮੇਰਾ ਨਾਮ ਮੋਹਿਤ ਗਰੋਵਰ ਹੈ ਜੀ।
ਬਹੁਤ ਬਹੁਤ ਧੰਨਵਾਦ sir.
Thank you.
Thank you sir.